ਮੇਰਾ ਨਾਮ ਪਿੰਕਾ ਜੀ ਪਿੰਕਾ ਸੇਖੋਂ ਆ ਗਿਆ ਹਾਂ ਕੀ ਕਰ ਲੋਗ ਇਹ ਨਾਲ ਜੀ ਪਿੰਡ ਦੇ ਬੱਚੇ ਆ ਛੋਟੇ ਮੁੰਡੇ ਕੱਲ ਖੇਡਣਗੇ ਇਸ ਤਰਾੰਗ ਵਾਲੇ ਪਿੰਡ ਉੱਥੇ ਬੱਚਿਆਂ ਦਾ ਟੂਰਨਾਮੈਂਟ ਸੀ ਜੀ ਵੇਟ ਦਾ ਫੁੱਟਬਾਲ ਖੇਡਦੇ ਸੀਗੇ ਤੇ ਉੱਥੇ اچانک ਮੈਚ ਦੇ ਵਿੱਚ ਇਹਨੂੰ ਅਟੈਕ ਦੀ ਪ੍ਰੋਬਲਮ ਆ ਗਈ ਜੀ ਉੱਥੇ ਡਿੱਗ ਪਿਆ ਮੈਚ ਦੇ ਵਿੱਚ ਇਹ ਤੇ ਉਸ ਤੋਂ ਬਾਅਦ ਉਤਰਾੰਗ ਵਾਲੇ ਕਮੇਟੀ ਵਾਲੇ ਲੈ ਕੇ ਵੀ ਗਏ ਹਸਪਤਾਲ ਹਬੂਰ ਲੈ ਕੇ ਜੀ ਦਵਾਈ ਦਵਾ ਤੇ ਉੱਥੇ ਮੁੜ ਕੇ ਰਸਤੇ ਦੇ ਵਿੱਚ ਹੀ ਇਸ ਮੁੰਡੇ ਦੀ ਡੈਥ ਹੋ ਗਈ ਜੀ ਕਿੰਨੀ ਕਮਰ 13 ਸਾਲ ਦਾ ਮੁੰਡਾ ਇਹ ਧੀਕ ਗਲਾਸ 7ਵੀਂ ਕਲਾਸ ਪੜਦਾ ਰਿਹਾ ਸੀ ਹਾਂ ਦੀ ਆਪਣੇ ਪਿੰਡ ਵਾਲੇ ਸਰਕਾਰੀ ਸਕੂਲ ਪਹਿਲਾਂ ਵੀ ਖੇਡਦੇ ਰਹੇ ਹਾਂ ਖੇਡਦੇ ਆ ਜੀ ਸ਼ਾਮ ਨੂੰ ਗਰਾਊਂਡ 'ਚ ਢੇਲੀ ਮੁੰਡੇ ਪ੍ਰੈਕਟਿਸ ਕਰਦੇ ਆ ਜੀ ਸ਼ਾਮ ਨੂੰ ਬਹੁਤ ਬੱਚੇ ਹੁੰਦੇ ਆ ਸ਼ਾਮ ਨੂੰ ਗਰਾਊਂਡ 'ਚ ਪਹਿਲਾਂ ਕਦੇ ਨਹੀਂ ਇਹੋ ਜਿਹੀ ਪ੍ਰੋਬਲਮ ਆਈ ਕਦੇ ਵੀ ਜੀ ਕੀ ਕੰਡੀਸ਼ਨ ਹੈ ਮਨ ਪਰਿਵਾਰ ਪਰਿਵਾਰ ਮਜ਼ਦੂਰੀ ਮਜ਼ਦੂਰੀ ਕਰਦੇ ਆ ਜੀ ਮੇਰੇ ਫਾਦਰ ਸਾਹਿਬ ਮਜ਼ਦੂਰੀ ਕਰਦੇ ਆ ਗਰੀਬ ਹੀ ਹੈ ਜੀ ਤਿੰਨ ਭੈਣਾਂ ਦਾ ਇੱਕੋ ਘਰਾ ਜੀ ਤਿੰਨ ਭੈਣਾਂ ਵੱਡੀਆਂ ਤਿੰਨਾਂ ਭੈਣਾਂ ਦੇ ਮਗਰੋਂ ਹੋਇਆ ਸੀ ਕਿਸ ਤਰ੍ਹਾਂ ਦੀ ਮੰਗ ਕਰਦੇ ਹਾਂ ਜੀ ਸਰਕਾਰਾਂ ਤੋਂ ਸਰਕਾਰ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਗਰੀਬ ਪਰਿਵਾਰ ਆ ਜੀ ਦਿਹਾੜੀ ਵਾਲਾ ਮਜ਼ਦੂਰ ਪਰ ਬਾਕੀ ਹਾਲਾਤ ਦੇਖ ਰਹੇ ਹਾਂ ਪਰਿਵਾਰ ਦੇ ਛੋਟਾ ਸੀ ਜੀ ਬੱਚਾ ਜਿਸਤੂ ਮਿਲਾਂ ਚ ਪੜਦਾ ਸੀ ਨਹੀਂ ਹੈਗੇ ਤੇ ਕੋਈ ਨਹੀਂ ਹੈ ਗੱਲ ਕੋਈ ਉੱਥੇ ਨਹੀਂ ਕੱਲ ਉੱਥੇ ਪੁਲਿਸ ਆਈ ਸੀ ਜੀ ਉੱਥੇ ਹਸਪੀਟਲ ਦੇ ਵਿੱਚ ਤੇ ਉਹ ਪੋਸਟਮਾਰਟਮ ਨੂੰ ਕਹਿੰਦੇ ਸੀ ਪਰ ਨਹੀਂ ਉਹ ਚ ਕੋਈ ਗੱਲਬਾਤ ਨਹੀਂ ਸੀ ਵੀ ਉਹਦੇ ਵਿੱਚ ਪਰਿਵਾਰ ਨਹੀਂ ਰਾਜ਼ੀ ਪਾਇਆ ਚਲੋ ਜਿਹੜਾ ਹੋਣਾ ਸੀ ਰੱਬ ਦਾ ਪਾਣਾ ਮੰਨਣਾ ਸਰ ਮੈਂ ਨਾਂ ਬਲਵਿੰਦਰ ਸਿੰਘ ਹੈ ਜੀ ਮੈਂ ਡੀਪੀ ਮਾਸਟਰ ਹਾਂ ਸਰਕਾਰੀ ਸੀਨੀਅਰ ਸਕੂਲ ਆਲਮਲਾ ਵਿਖੇ ਜੀ ਵਧੀਆ ਬੱਚੇ ਦਾ ਕਿਹੜਾ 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 ਪਹਿਲਾਂ ਵੀ ਟੀਮਾਂ 'ਚ ਅਦੋਕਤਮਲ ਚੱਲ ਰਿਹਾ ਸੀ ਇਹ ਜਿਹੜਾ ਸਰ ਬੱਚਾ ਫੁੱਟਬਾਲ ਦਾ ਖਿਡਾਰੀ ਹੈ ਜੀ ਔਰ ਸਾਡੇ ਸਕੂਲ ਦੀ ਟੀਮ ਅੰਡਰ 14 ਦੀ ਟੀਮਾਂ ਉਹਦਾ ਮੈਂਬਰ ਹੈ ਜੀ ਉਹ ਪਲੇਇੰਗ ਸੈਕਸ਼ਨ ਦੇ ਸੱਚਾ ਬਹੁਤ ਵਧੀਆ ਪ੍ਰੈਕਟਿਸ ਕਰਦਾ ਹੈ ਜੀ ਬਹੁਤ ਅੱਗੇ ਕਰੀ ਬੱਚਾ ਸੀਗਾ ਜੀ ਜਿਹੜਾ ਜਿਹੜੀ ਕੱਲ ਡੈਥ ਹੋਈ ਆ ਇਹ ਕੱਲ ਟੂਰਨਾਮੈਂਟ ਤਰਾਂਗ ਵਾਲੇ ਪਿੰਡ ਸੀ ਇਹ ਓਪਨ ਟੂਰਨਾਮੈਂਟ ਸੀ ਇਹ ਪਿੰਡ ਵੱਲੋਂ ਬੱਚੇ ਗਿਆ ਸੀ ਖੇਡਣ ਵਾਸਤੇ ਉੱਥੇ ਬੱਚੇ ਦੀ ਅਚਾਨਕ ਮੌਤ ਹੋ ਗਈ ਹੈ ਜੀ ਸਾਨੂੰ ਬਹੁਤ ਹੀ ਦੁੱਖ ਹੈ ਸਾਡੇ ਚੰਗੇ ਖਿਡਾਰੀ ਦੀ ਜਾਨ ਕਰਤੀ ਸਾਡੇ ਪੂਰੇ ਪਿੰਡ ਨੂੰ ਸਾਡੇ ਸਕੂਲ ਨੂੰ ਬਹੁਤ ਘਾਟਾ ਪਿਆ ਇਸ ਚੀਜ਼ ਦਾ ਮੈਂ ਬੈਗਰੂਗੀ ਅਰਦਾਸ ਕਰਦਾ ਹਾਂ ਕਿ ਉਹਦੀ ਪਿਛਲੀ ਦੂਰ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਅਤੇ ਪਿੱਛੇ ਪਰਿਵਾਰ ਨੂੰ ਪਾਣਾ ਬਣਨ ਦਾ ਪਰਵਕਸ਼ ਹਾਂਜੀ ਸਰ ਲਾਸਟ ਆਪਾਂ ਆਪਣੀ ਟੀਮ ਗਈ ਸੀ ਜੋਨ ਚ ਤੇ ਜੋਨ ਚ ਆਪਣਾ ਸਰਵਰ ਮੈਡਿਸਿਕਾ ਟੀਮ ਦਾ ਜੀ ਤੇ ਉਸ ਤੋਂ ਜਦੋਂ ਵੀ ਬੱਚਾ 6ਵੀਂ ਸੀਗਾ ਉਸ ਸਾਲ ਵੀ ਗਿਆ ਸੀ ਉਹ ਸਾਲ ਬੱਚਾ ਇਹ ਡਿਸਟ੍ਰਿਕਟ ਖੇਡ ਗਿਆ ਸੀ ਜੋਂਜੋ ਮੈਡਲ ਸੀ ਡਿਸਟ੍ਰਿਕਟ ਲੈਵਲ ਤੇ ਖੇਡ ਗਿਆ ਸੀ। ਪਰ ਲੱਗਦਾ ਕੋਈ ਇਹ ਨਹੀਂ ਪਰ ਉਹ ਕੋਈ ਪਰੇ ਚੋੜੇ। ਨੇ ਮੇਰੇ ਕੋਲ ਤਾਂ ਜਦੋਂ ਤੱਕ ਬੱਚੇ ਖੇਡਦੇ ਸੀ ਜਿਵੇਂ ਸਾਸੀਂ ਗੁਰਾਉਂ ਚ ਪ੍ਰੈਕਟਿਸ ਗੁਰਾਉਂ ਸੀ ਸਕੂਲ ਟਾਈਮ ਚ ਤਾਂ ਕੋਈ ਲੱਗਦਾ ਇਸ ਤਰ੍ਹਾਂ ਪ੍ਰੋਬਲਮ ਨਹੀਂ ਸੀ ਹਾਂ ਥੋੜਾ ਵੈਸੇ ਫਿਜ਼ੀਕਲੀ ਵੀਕ ਸੀਗਾ ਪਰ ਕੋਈ ਪ੍ਰੋਬਲਮ ਨਹੀਂ ਸੀ ਇਸ ਤਰ੍ਹਾਂ। ਪਰਿਵਰਤੀ ਬਣਦੇ। ਹਾਂਜੀ ਗੁਰੂ ਆਣੇ ਪਿੰਡ ਦੇ ਬੱਚੇ ਕਾਫੀ ਕਿਰਦੀ ਤੇ ਫੁੱਟਬਾਲ ਚ ਆਪਣਾ ਹਰ ਸਾਲ ਵਧੀਆ ਚੋਨ ਜ਼ਿਲ੍ਹੇ ਚ ਮੈਡਲ ਆਉਂਦਾ ਜੀ ਚੰਗੇ ਬੱਚੇ ਆਪਣੇ ਸਕੂਲ ਦੇ ਆਪਣੇ ਪਿੰਡ ਦੇ ਬੱਚੇ ਅੰਦਰ ਆਪਣੀ 17 ਟੀਮ ਤਿਆਰ ਹੁੰਦੀ ਜੀ ਜਾਂ ਕੰਟਰ 14 ਟੀਮ ਤਿਆਰ ਹੁੰਦੀ ਕਾਫੀ ਜਾਨ ਐ ਸਪੈਂਸ ਚ ਫੁੱਟਬਾਲ ਦਾ ਜੀ